Winnipeg ਦੇ ਵਿੱਚ 7-ਇਲੈਵਨ ਸਟੋਰ ਬੰਦ ਹੋ ਰਹੇ ਆ। ਕਿੰਨੇ ਸਟੋਰ, ਮਤਲਬ ਇਹ ਨਹੀਂ ਵੀ ਸਰਕਾਰ ਬੰਦ ਕਰ ਰਹੀ ਜਾਂ ਕੋਈ ਕਾਨੂੰਨ ਉਹਨਾਂ ਨੂੰ ਬੰਦ ਕਰਾ ਰਿਹਾ, ਉਹ ਆਪ ਹੀ ਬੰਦ ਕਰੀ ਜਾਂਦੇ ਆ। ਤੁਹਾਨੂੰ ਪਤਾ ਕਿ 7-ਇਲੈਵਨ ਦਾ ਕੈਨੇਡਾ ਦੇ ਵਿੱਚ ਇੱਕ ਆਪਣੀ ਮਹੱਤਵ ਹੈ, ਇਹਦੀ ਇੱਕ ਆਪਣੀ ਇੰਪੋਰਟੈਂਸ ਆ, ਜਿਹੜੇ ਲੰਬੇ ਸਮੇਂ ਤੋਂ ਜਿਹੜੀ ਕਹਿ ਲਓ ਕਿ ਸਲਰਪੀ ਕੈਪੀਟਲ ਦੁਨੀਆ ਦੇ ਵਿੱਚ ਇਹ 7-ਇਲੈਵਨ ਆ ਸਿਰਫ ਕੈਨੇਡਾ ਦੇ ਵਿੱਚ ਹੈਗੀ ਆ। ਦੋ winnipeg ਸਿਟੀ ਕਾਉਂਸਲਰ ਇਹ ਕਹਿ ਰਹੇ ਆ ਕਿ ਕੰਪਨੀ ਅਫੀਸ਼ੀਅਲਸ ਨੇ ਉਹਨਾਂ ਨੂੰ ਦੱਸਿਆ ਕਿ 10 ਸ਼ਹਿਰ ਦੇ ਸਟੋਰ ਜਿਹੜੇ ਨੇ ਇਸ ਵੇਲੇ ਉਹ ਬੰਦ ਹੋ ਰਹੇ ਆ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਹੈਲਪ ਦੀ ਉਡੀਕ ਕਰ ਰਹੇ ਆ ਵੀ ਇਹਦੇ ਤੋਂ ਰੋਕਿਆ ਜਾ ਸਕੇ। ਪਹਿਲੀ ਵਾਰ ਨਹੀਂ ਆ ਕਿ ਕੋਈ 7-ਇਲੈਵਨ ਜਿਹੜੇ ਆ ਇਹ ਬੰਦ ਹੋ ਰਿਹਾ winnipeg ਦੇ ਵਿੱਚ। ਪਹਿਲਾਂ ਵੀ ਜਿਹੜੇ 7-ਇਲੈਵਨ ਨੇ ਉਹ ਕਿੰਨੇ ਸਟੋਰ ਬੰਦ ਹੋਏ ਆ। ਸੋ ਇਹ ਪਹਿਲੀ ਵਾਰੀ ਨਹੀਂ 7-ਇਲੈਵਨ ਸਟੋਰ ਦਾ winnipeg ਦੇ ਵਿੱਚ ਬੰਦ ਹੋਣਾ। ਵਿਲੀਅਮ ਐਵਨਿਊ 7-ਇਲੈਵਨ ਬੰਦ ਹੋਇਆ ਸੀ 2019 ਦੇ ਵਿੱਚ, ਇਹ ਕ੍ਰਾਈਮ ਕਰਕੇ ਬੰਦ ਹੋ ਗਿਆ। ਮਤਲਬ ਰੋਜ਼ ਹੀ ਅੰਦਰ ਵੜ ਕੇ ਕੋਈ ਨਾ ਕੋਈ ਮਾਰਕੁੱਟ, ਰੋਜ਼ ਹੀ ਸਮਾਨ ਚੱਕ ਕੇ ਲੈ ਜਾਂਦੇ, ਤਾਂ ਹੁਣ ਉਹ ਕਿੰਨੇ ਕੁ ਬੰਦੇ ਸਿਕਿਉਰਿਟੀ ਦੇ ਰੱਖਣ ਤੇ ਕੀ ਇਹਦੇ ਵਿੱਚੋਂ ਖੱਟਣ ਤੇ ਕੀ ਉਹਦੇ ਵਿੱਚੋਂ ਬਚਾਉਣ, ਉਹਨਾਂ ਨੇ ਸਟੋਰ ਹੀ ਬੰਦ ਕਰ ਦਿੱਤਾ। ਸੋ ਹੁਣ ਜਿਹੜੇ ਸਲਰਪੀ ਫੈਨ ਜਾਂ ਡਰਿੰਕ ਫੈਨ ਹੁੰਦੇ ਆ ਉਹ ਸਾਰੇ ਇੱਧਰਲੇ ਪਾਸੇ ਤੇ ਬਹੁਤ ਸਾਰੇ ਲੋਕ ਜਿਹੜੇ ਫਰੀਕੁਐਂਟ ਇੱਥੇ ਵਿਜ਼ਿਟਰ ਹੁੰਦੇ ਆ, ਪਰ ਹੁਣ ਕੁਛ ਵਜ੍ਹਾਵਾਂ ਕਰਕੇ, ਕੁਛ ਗੱਲਾਂ ਕਰਕੇ ਜਿਹੜਾ ਇਹਨੂੰ ਉਹ ਮਹਿਸੂਸ ਕਰਦੇ ਆ ਕਿ ਬੰਦ ਕਰਨਾ ਪੈ ਰਿਹਾ। ਦੂਜੇ 7-ਇਲੈਵਨ ਜਿਹੜਾ ਬੰਦ ਹੋਇਆ ਸੀ ਇਨਰ ਸਿਟੀ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ, ਉਹ ਉਸੇ ਤਰੀਕੇ ਦੇ ਨਾਲ ਹੁਣ ਬਾਕੀ ਹੋ ਰਹੇ ਆ। ਜਿਹੜੇ 7-ਇਲੈਵਨ ਨੇ ਉਹ ਬਰਾਬਰ ਰਹਿਣਾ ਚਾਹੁੰਦੇ ਆ, ਪਰ ਘੱਟੋ ਘੱਟ 10 ਸਟੋਰ ਇਹਨਾਂ ਦੇ ਬੰਦ ਹੋ ਰਹੇ ਆ, ਕਿਉਂਕਿ ਹਾਲਾਤ ਬਦਲ ਗਏ ਆ, ਕ੍ਰਾਈਮ ਆ ਜਾਂ ਜਿਹੜੀਆਂ ਦੂਜੀਆਂ ਗੱਲਾਂ ਨੇ, ਇਸ ਕਰਕੇ ਇਹਦੇ ਉੱਤੇ 10 ਸਟੋਰ winnipeg ਦੇ ਵਿੱਚ 7-ਇਲੈਵਨ ਦੇ ਕ੍ਰਾਈਮ ਜਾਂ ਉਹ ਵਾਇਬਲ ਨਹੀਂ ਆ, ਉਹਨਾਂ ਨੂੰ ਬਚਦਾ ਬੁਚਦਾ ਉਹਨਾਂ ਕੁਛ ਨਹੀਂ ਆ, ਇਸ ਕਰਕੇ ਬੰਦ ਹੋ ਰਹੇ ਆ। ਜਿਹੜੇ ਅਸਾਈਲਮ ਦੇ ਰੂਲ, ਸ਼ਰਨਾਰਥੀ ਦੇ ਰੂਲ, ਅਸਾਈਲਮ ਸੀਕਰ ਜਿਹੜੇ ਨੇ, ਰਿਫਿਊਜੀ ਨੇ, ਜਾਂ ਕੋਈ ਬੰਦਾ ਬਾਰਡਰ ਦੇ ਉੱਤੇ ਜਾ ਕੇ ਕਹਿ ਦਿੰਦਾ ਵੀ ਭਾਈ ਮੈਨੂੰ ਫਲਾਣੇ ਦੇਸ਼ ਦੇ ਵਿੱਚ ਖਤਰਾ ਆ ਤੇ ਇਸ ਕਰਕੇ ਤੁਸੀਂ ਮੈਨੂੰ ਪਨਾਹ ਦੇ ਦਿਓ, ਮਨੁੱਖੀ ਅਧਿਕਾਰਾਂ ਦੇ ਤਹਿਤ ਉਸ ਦੇਸ਼ ਨੂੰ ਪਨਾਹ ਦੇਣੀ ਪੈਂਦੀ ਆ। ਅਮਰੀਕਾ ਦੀ ਸਰਕਾਰ ਨੇ ਹੁਣ ਨਵਾਂ ਨਿਯਮ ਇੰਟਰੋਡਿਊਸ ਕਰ ਦਿੱਤਾ ਆ ਤੇ ਉਹਦਾ ਅਸਰ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਨੂੰ ਸਿੱਧਾ ਪਊਗਾ। ਪਹਿਲਾਂ ਕੋਈ ਬੰਦਾ ਉੱਥੇ ਜਾਂਦਾ ਸੀ ਬਾਰਡਰ ਦੇ ਉੱਤੇ ਜਾਂ ਉਹ ਜਦੋਂ ਕ੍ਰੋਸ ਕਰਦਾ ਸੀ ਤਾਂ ਉਹਦੇ ਵਕੀਲ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਸਮਾਂ ਦਿੱਤਾ ਜਾਂਦਾ ਸੀ। ਹੁਣ ਇਹਨਾਂ ਨੇ ਘਟਾ ਦਿੱਤਾ ਕਿ ਜੇ ਤੁਸੀਂ ਬਾਰਡਰ ਕੈਨੇਡਾ ਤੋਂ ਕ੍ਰੋਸ ਕਰਕੇ ਦੂਜੇ ਪਾਸੇ ਜਾਂਦੇ ਆ, ਉਹਦਾ ਸਮਾਂ ਘਟਾ ਦਿੱਤਾ। ਜਿਹੜਾ ਬੰਦਾ ਅਸਾਈਲਮ ਲੈਣਾ ਚਾਹੁੰਦਾ ਹੈ ਉਹਦੇ ਕੋਲੇ 4 ਘੰਟੇ ਆਏ ਕਹਿੰਦੇ ਸਿਰਫ ਕਿ ਤੂੰ ਆਪਣੇ ਵਕੀਲ ਨਾਲ ਗੱਲ ਕਰ ਲਾ। ਪਹਿਲਾਂ 24 ਘੰਟੇ ਹੁੰਦੇ ਸੀ, 24 ਘੰਟੇ ਦਾ ਟਾਈਮ ਦਿੰਦੇ ਸੀ, ਹੁਣ ਇਹ ਕਹਿੰਦੇ 4 ਘੰਟੇ ਆ, 4 ਘੰਟੇ ਦੇ ਵਿੱਚ ਗੱਲ ਕਰਕੇ ਆਪਣਾ ਕੋਈ ਨਾ ਕੋਈ ਨਿਬੇੜ ਜਿਹੜਾ ਕਰ ਲਓ। ਤੀਜਾ ਜਿਹੜਾ ਇਸ ਵੇਲੇ ਹੈਗਾ ਆ ਕਿ ਸੇਫ ਥਰਡ ਕੰਟਰੀ ਐਗਰੀਮੈਂਟ ਦਾ ਜ਼ਿਕਰ ਚੱਲ ਰਿਹਾ। ਇਹ ਰੂਲ ਇਹ ਆ, ਇਸ ਰੂਲ ਦੇ ਤਹਿਤ ਕਹਿੰਦੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਸਮਝੌਤਾ ਹੋਇਆ ਆ ਕਿ ਜਿਹੜਾ ਅਸਾਈਲਮ ਸੀਕਰ ਆ, ਜਿਹੜਾ ਬੰਦਾ ਰਿਫਿਊਜੀ, ਜਿਹੜਾ ਬੰਦਾ ਸ਼ਰਨਾਰਥੀ ਇੱਥੇ ਆ ਕੇ ਬਣਨਾ ਚਾਹੁੰਦਾ, ਉਹ ਪਹਿਲਾਂ ਜਿਹੜੇ ਦੇਸ਼ ਦੇ ਵਿੱਚ ਗਿਆ ਉੱਥੇ ਲਵੇ। ਮਤਲਬ ਮੰਨ ਲਓ ਕਿਸੇ ਨੂੰ ਇੱਕ ਦੇਸ਼ ਦੇ ਵਿੱਚੋਂ ਇੰਡੀਆ, ਬੰਗਲਾਦੇਸ਼ ਜਾਂ ਕਿ ਸੀਰੀਆ, ਕਿਤੇ ਵੀ ਉਹਨੂੰ ਚਾਹੀਦੀ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਆ ਗਿਆ, ਕੈਨੇਡਾ ਦੇ ਵਿੱਚ ਆ ਗਿਆ, ਤੇ ਹੁਣ ਉਹ ਪਹਿਲਾਂ ਕੈਨੇਡਾ ਆ ਗਿਆ ਜਾਂ ਕੋਈ ਵਿਜ਼ਟਰ ਵੀਜ਼ਾ ਲੈ ਕੇ ਕੈਨੇਡਾ ਆ ਗਿਆ, ਤੇ ਕੈਨੇਡਾ ਆ ਕੇ ਵੀਜ਼ਾ ਲੈ ਕੇ ਹੁਣ ਉਹ ਨਿਕਲਣਾ ਚਾਹੁੰਦਾ ਅਮਰੀਕਾ ਨੂੰ, ਤੇ ਅਮਰੀਕਾ ਦੇ ਬਾਰਡਰ ਦੇ ਉੱਤੇ ਜਾ ਕੇ ਕਹਿ ਦੇਵੇ ਕਿ ਮੈਨੂੰ ਜੀ ਫਲਾਣੇ ਦੇਸ਼ ਦੇ ਵਿੱਚ ਖਤਰਾ, ਇੱਦਾਂ ਨਹੀਂ। ਜਿਹੜਾ ਬੰਦਾ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਐਂਟਰ ਹੋ ਗਿਆ, ਉੱਥੇ ਆ ਕੇ ਉਹ ਆਪਣਾ ਜਿੱਥੇ ਉਹਦੀ ਅਰਾਈਵਲ ਆ, ਜਿੱਥੇ ਉੱਥੇ ਆ ਕੇ ਅਪਲਾਈ ਕਰੇ ਉਹ ਆਪਣਾ ਅਸਾਈਲਮ ਨੂੰ, ਨਾ ਕਿ ਅੱਗੇ ਜਾ ਕੇ। ਸੋ ਇਹਦੇ ਤਹਿਤ ਵੀ ਹੁਣ ਸਿੱਧਾ ਹੋ ਜਾਣਾ ਵੀ ਜੇ ਤੁਸੀਂ ਲੰਘ ਕੇ ਕੈਨੇਡਾ ਦੇ ਵਿੱਚ ਹੀ ਅਮਰੀਕਾ ਨੂੰ ਆ ਗਏ ਆ ਤੇ ਤੁਹਾਨੂੰ ਖਤਰਾ ਉੱਥੇ ਵੀ ਓਨਾ ਹੀ ਸੀ, ਉੱਥੇ ਅਪਲਾਈ ਕਰੋ। ਦੂਜਾ ਇਹਨਾਂ ਨੇ ਕਿਹਾ ਆ ਕਿ ਜਿਹੜੇ ਬਾਰਡਰ ਆਫੀਸਰ ਆ, ਉਹ ਹੁਣ ਜਿਹੜੇ ਤੁਹਾਡੇ ਕਾਗਜ਼ ਪੱਤਰ ਤੁਹਾਡੇ ਕੋਲ ਹੈਗੇ ਆ ਜਦੋਂ ਤੁਸੀਂ ਉੱਥੇ ਪਹੁੰਚੇ ਆ, ਉਹ ਹੀ ਦੇਖਣਗੇ, ਤੇ ਉਹ ਤੋਂ ਬਾਅਦ ਦੇ ਨਹੀਂ ਵੀ ਤੁਸੀਂ ਕਹਿ ਦੋਗੇ ਜੀ ਅਸੀਂ ਤੁਹਾਨੂੰ ਫਲਾਣਾ ਕਰ ਦਿੰਦੇ, ਚਿੱਠੀ ਲਿਆ ਦਿੰਦੇ, ਉਹ ਕਰ ਦਿੰਦੇ, ਉਹ ਬਾਅਦ ਦੀਆਂ ਗੱਲਾਂ ਨੇ। ਕਹਿੰਦੇ ਜਦੋਂ ਤੁਸੀਂ ਇਸ ਵੇਲੇ ਲੈਣ ਲੱਗੇ ਆ, ਪਨਾਹ ਲੈਣ ਲੱਗੇ ਆ, ਜੋ ਕੁਝ ਤੁਹਾਡੇ ਕੋਲ ਜਿਹੜੇ ਕਾਗਜ਼ ਪੱਤਰ ਹੈਗੇ, ਸਾਡਾ ਇਹਦੇ ਨਾਲ ਹੀ ਮਤਲਬ ਆ, ਅਸੀਂ ਇਹੀ ਦੇਖਾਂਗੇ। ਸੋ ਇਹਦੇ ਉੱਤੇ ਜਿਹੜਾ ਕੰਸਰਨ ਉਹ ਰੇਜ਼ ਕੀਤਾ ਗਿਆ ਆ। ਐਕਸਪਰਟ ਜਿਹੜੇ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜੀ ਇਹ ਤਬਦੀਲੀ ਆ, ਇਹਦੇ ਨਾਲ ਕਈ ਸੈਂਕੜੇ ਜਿਹੜੇ ਪਨਾਹ ਲੈਣਾ ਚਾਹੁੰਦੇ ਆ, ਉਹਨਾਂ ਨੂੰ ਫੇਅਰ ਟਰੀਟਮੈਂਟ ਨਹੀਂ ਮਿਲਣੀ, ਮਤਲਬ ਉਹਨਾਂ ਨੂੰ ਜਿਹੜਾ ਪੂਰਾ ਕਹਿ ਲਓ ਕਿ ਨਹੀਂ ਮਿਲਣਾ ਜਿਸ ਕਿਸਮ ਦਾ ਉਹ ਮਤਲਬ ਵਰਤਾਅ ਉਹਨਾਂ ਨਾਲ ਹੋਣਾ ਚਾਹੀਦਾ ਆ। ਕਾਨੂੰਨੀ ਦਿੱਕਤਾਂ ਬਹੁਤ ਨੇ। ਕੁਛ ਕੁ ਜਿਹੜੇ ਮਾਹਰ ਆ, ਉਹ ਇਹ ਮੰਨਦੇ ਆ ਕਿ ਜਿਹੜਾ ਨਵਾਂ ਨਿਯਮ ਇਹਨਾਂ ਨੇ ਲਾਗੂ ਕੀਤਾ ਆ, ਇਹ ਇੰਟਰਨੈਸ਼ਨਲ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਕਾਨੂੰਨਾਂ ਦੇ ਨਾਲ ਮੇਲ ਹੀ ਨਹੀਂ ਖਾਂਦਾ, ਵੀ ਅਸਾਈਲਮ ਸੀਕਰਸ ਦੇ ਜਿਹੜੇ ਹੈਗੇ ਆ, ਅਸਾਈਲਮ ਸੀਕਰ ਨੂੰ ਤਾਂ ਮਤਲਬ ਉੱਥੇ ਪਨਾਹ ਦੇਣੀ ਚਾਹੀਦੀ ਹੈ ਜੋ ਮਰਜ਼ੀ ਆ, ਤੇ ਇਹ ਉਹਦੇ ਕਿਤੇ ਪਿੱਛੇ ਜਿਹੜਾ ਰਹਿ ਜਾਊਗਾ। ਦੂਜਾ ਇਹ ਆ ਕਿ ਜਿਹੜੀਆਂ ਇਹ ਤਬਦੀਲੀਆਂ ਆ, ਇਹ ਇੱਕ ਵੱਡੇ ਬਾਰਡਰ ਪਾਲਿਸੀ ਦਾ ਅਮਰੀਕਾ ਦਾ ਹਿੱਸਾ ਆ, ਜਿਹੜੀਆਂ ਰਾਸ਼ਟਰਪਤੀ ਬਾਈਡਨ ਨੇ ਲਾਗੂ ਕੀਤੀਆਂ ਆ, ਖਾਸ ਤੌਰ ਦੇ ਉੱਤੇ ਮੈਕਸੀਕੋ ਬਾਰਡਰ ਦੇ ਲਈ। ਪਰ ਹੁਣ ਮੁੱਖ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਜਦੋਂ ਕੋਈ ਬੰਦਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜਦਾ ਜਾਂ ਉੱਥੇ ਆ ਕੇ ਪਨਾਹ ਲੈਂਦਾ, ਤਾਂ ਉੱਧਰਲੇ ਬਾਰਡਰ ਤੋਂ ਆਉਂਦਾ। ਪਰ ਹੁਣ ਕਿਉਂਕਿ ਬਾਰਡਰ ਦੇ ਉੱਤੇ ਨਿਯਮ ਇਹਨਾਂ ਨੇ ਲਾਗੂ ਕਰ ਦਿੱਤੇ ਸਾਰਿਆਂ ਦੇ ਉੱਤੇ, ਇਹਦਾ ਅਸਰ ਕੈਨੇਡਾ ਵਾਲੇ ਤੇ ਵੀ ਪਊਗਾ। ਦੂਜਾ ਮਸਲਾ ਇਹ ਆ ਕਿ ਵਾਧਾ ਬਹੁਤ ਹੋਇਆ ਜਿਹੜੇ ਲੋਕ ਅਮਰੀਕਾ ਦੇ ਵਿੱਚ ਕੈਨੇਡਾ ਤੋਂ ਆ ਰਹੇ ਆ। ਕੈਨੇਡਾ ਦੇ ਵਿੱਚ ਹੁਣ ਥੋੜ੍ਹਾ ਜਿਹਾ ਪੱਕਾ ਹੋਣਾ ਜਦੋਂ ਦਾ ਔਖਾ ਹੋਇਆ, ਲੋਕ ਬਾਰਡਰ ਟੱਪ ਕੇ ਉੱਧਰ ਜਾਣ ਲੱਗ ਪਏ। ਕਈ ਇਹ ਗੱਲਾਂ ਬਾਤਾਂ ਸਾਹਮਣੇ ਆਈਆਂ ਵੀ 10-10 ਹਜ਼ਾਰ ਡਾਲਰ ਦੇ ਵਿੱਚ ਬਾਰਡਰ ਟਪਾਈ ਜਾਂਦੇ ਆ, ਜਾਂ ਪਿੱਛੇ ਜਿਹੇ ਟ੍ਰੇਨ ਦੇ ਵਿੱਚੋਂ ਲੋਕ ਫੜੇ ਉਹਨਾਂ ਨੇ, ਟ੍ਰੇਨ ਦੇ ਵਿੱਚ ਜਾ ਰਹੇ ਉੱਧਰ ਨੂੰ 2 ਨੰਬਰ ਦੇ ਵਿੱਚ, ਉਹ ਵੀ ਬਾਰਡਰ ਦੇ ਉੱਤੇ ਫੜੇ ਗਏ।
ਸੋ ਇਹਦਾ ਪੋਲੀਟੀਕਲ ਪ੍ਰੈਸ਼ਰ ਵੀ ਆ। ਅਮਰੀਕਾ ਦੇ ਜਿਹੜੇ ਲੀਡਰ ਨੇ, ਪਾਰਟਿਕੂਲਰਲੀ ਜਿਹੜੇ ਰਿਪਬਲਿਕਨਸ ਨੇ, ਉਹ ਇਸ ਗੱਲ ਦੇ ਨਾਲ ਬਹੁਤ ਚਿੰਤਤ ਨੇ ਕਿ ਜਿਹੜੀ ਬਾਰਡਰ ਦੇ ਉੱਤੇ ਸਿਕਿਉਰਿਟੀ ਆ, ਉਹ ਜ਼ਿਆਦਾ ਹੋਣੀ ਚਾਹੀਦੀ ਆ। ਹੁਣ ਜਦੋਂ ਉਹ ਕਹਿੰਦੇ ਆ ਕਿ ਬਾਰਡਰ ਦੇ ਉੱਤੋਂ ਬੰਦੇ ਅੰਨ੍ਹੇ ਵਾਹ ਲੰਘੀ ਆਉਂਦੇ ਆ, ਜਿਹੜੇ ਡੋਨਲਡ ਟਰੰਪ ਨੇ ਐਲਨ ਮਸਕ ਦੇ ਨਾਲ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਤੇ ਉਹਨਾਂ ਨੇ ਕਹਿ ਦਿੱਤਾ ਕਿ 20 ਮਿਲੀਅਨ ਆਏ ਆ ਤੇ ਕਿੰਨੇ ਮਿਲੀਅਨ ਮਹੀਨੇ 'ਚ ਲੰਘ ਜਾਂਦਾ। ਹਾਲਾਂਕਿ ਸੀ ਉਹ ਝੂਠ ਗੱਪ ਸੀਗੀ, ਪਰ ਸੱਚ ਆ ਇਹ ਵੀ ਮਿਲੀਅਨਸ ਦੇ ਵਿੱਚ ਲੋਕ ਪਹਿਲਾਂ ਬੈਠੇ ਆ ਇੱਥੇ, ਗਿਣਤੀ ਭਾਵੇਂ ਉਹਨਾਂ ਦੀ ਹੈ ਨਹੀਂ। ਸੋ ਜਦੋਂ ਹੁਣ ਉਹ ਕਹਿ ਰਹੇ ਆ ਤੇ ਉਹ ਟਾਰਗੇਟ ਸਿੱਧਾ ਰਿਪਬਲਿਕਨ ਇਹਦੇ ਦੇ ਡੈਮੋਕਰੈਟਸ ਦੇ ਉੱਤੇ ਆ। ਜੇ ਉਹ ਕਹਿੰਦੇ ਸਖਤ ਆ ਤੇ ਇਹਨਾਂ ਨੂੰ ਚਾਹ ਜਾਂ ਨਾ ਚਾਹ ਕੇ ਸਖਤੀ ਕਰਨੀ ਪੈਣੀ ਆ। ਸੋ ਉਹ ਸਖਤੀ ਦਾ ਹਿੱਸਾ ਇਧਰਲੇ ਪਾਸੇ ਆ ਤੇ ਇਹਦਾ ਵੀ ਅਸਰ ਉਧਰਲੇ ਪਾਸੇ ਪੈ ਰਿਹਾ। ਜਿਹੜੇ ਮਾਹਰ ਇਸ ਗੱਲ ਦੇ ਨਾਲ ਸਹਿਮਤ ਹੋਇਆ ਕਿ ਸਰਕਾਰ ਨੂੰ ਬਾਰਡਰ ਇਸ਼ੂਜ਼ ਮੈਨੇਜ ਕਰਨੇ ਚਾਹੀਦੇ ਆ। ਨਵਾਂ ਜਿਹੜਾ ਨਿਯਮ ਆ, ਇਹਦੇ ਨਾਲ ਜਿਹੜੇ ਇਹ ਪਨਾਹ ਲੈਣ ਵਾਲੇ ਆ, ਇਹਨਾਂ ਨੂੰ ਪੂਰਾ ਟਾਈਮ ਨਹੀਂ ਮਿਲੂਗਾ। ਜਿੰਨਾ ਟਾਈਮ ਇਹਨਾਂ ਨੂੰ ਅਸਲ ਦੇ ਵਿੱਚ ਚਾਹੀਦਾ ਆ, ਉਹ ਟਾਈਮ ਦੇ ਵਿੱਚ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਦਿੱਕਤ ਹੋ ਸਕਦੀ ਹੈ ਤੇ ਆਪਣਾ ਕੇਸ ਚੰਗੀ ਤਰ੍ਹਾਂ ਉੱਥੇ ਪੇਸ਼ ਨਹੀਂ ਕਰ ਸਕਦੇ। ਇਹਦੇ ਵਿੱਚ ਸਮੱਸਿਆ ਆ ਸਕਦੀ ਵੀ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਪਰ ਇਹ ਇੱਕ ਬੜੀ ਧਿਆਨ ਰੱਖਣ ਯੋਗ ਗੱਲ ਆ ਕਿ ਸਰਕਾਰ ਨੇ ਇਹ ਨਿਯਮ ਹੁਣ ਬਦਲ ਦਿੱਤੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।